ਇਹ ਕੋ ਸੰਗਤ ਜੀ, ਤਕਰੀਬਨ 8 ਕੁ ਵਜੇ ਦਾ ਟਾਈਮ ਹੈ ਰਾਤ ਦਾ, ਤੇ ਤੁਸੀਂ ਵੇਖ ਸਕਦੇ ਹੋ ਗੋਬਿੰਦ ਧਾਮ ਸੰਗਤਾਂ ਨੇ ਤੇ ਦੁੱਧ ਵਗੈਰਾ ਸਾਰਾ ਕੁਝ ਲੱਗ ਰਿਹਾ ਹੈ ਦੁਕਾਨਾਂ ਦੇ ਉੱਤੇ, ਭਟੂਰੇ ਸੰਗਤਾਂ ਛਕ ਰਹੀਆਂ ਨੇ। ਤੁਸੀਂ ਵੇਖ ਸਕਦੇ ਹੋ ਇਹ ਰਾਤ ਦਾ ਨਜ਼ਾਰਾ ਹੈ, ਰਾਤ ਦੇ 8 ਵਜੇ ਹੋਏ ਨੇ। ਇਹ ਸਾਰਾ ਤੁਹਾਨੂੰ ਮੈਂ ਦਿਖਾ ਰਿਹਾ ਹਾਂ। ਇਹ ਬਾਜ਼ਾਰ ਗੋਬਿੰਦ ਧਾਮ ਵਾਲਾ ਬਾਜ਼ਾਰ ਜੇ। ਸੰਗਤ, ਕਾਫੀ ਸੰਗਤ ਆ ਰਹੀ ਹੈ ਤੇ ਇਸ ਬਾਜ਼ਾਰ ਦੇ ਵਿੱਚ ਸੰਗਤਾਂ ਜਿਹੜੀਆਂ ਲੰਗਰ ਛਕ ਰਹੀਆਂ ਨੇ ਦੁਕਾਨਾਂ ਦੇ ਉੱਤੋਂ, ਜੋ ਤਕਰੀਬਨ ਜਿੰਨੀਆਂ ਵੀ ਦੁਕਾਨਾਂ ਹੈਗੀਆਂ ਸਾਰੀਆਂ ਦੁਕਾਨਾਂ ਫੁੱਲ ਨੇ। ਤੁਸੀਂ ਵੇਖ ਸਕਦੇ ਹੋ ਹਰ ਸਾਈਡ ਜਿਹੜੀ ਆ ਉਹ ਸੰਗਤ ਹੈ, ਹਰ ਦੁਕਾਨ ਦੇ ਉੱਤੇ ਸੰਗਤ ਹੈ। ਤੇ ਬਾਜ਼ਾਰ ਜਿਹੜਾ ਵਾ ਉਹ ਫੁੱਲ ਹੋਇਆ ਵਾ, ਸੰਗਤਾਂ ਖਰੀਦੋ ਫਰੋਖਤ ਕਰ ਰਹੀਆਂ ਨੇ। ਕੁਛ ਜਿਨ੍ਹਾਂ ਨੇ ਕੁਛ ਖਾਣਾ ਖਾ ਰਹੀਆਂ ਨੇ, ਚਾਹ ਪੀਣੀ ਚਾਹ ਪੀ ਲਈ, ਮਤਲਬ ਕਿ ਪੀ ਰਹੀਆਂ ਨੇ, ਰੋਟੀ ਖਾਣੀ। ਇਹ ਤੇਲ ਦੀ ਮਾਲਿਸ਼ ਕਰਨ ਦੇ ਵਾਸਤੇ ਨੇ। ਆ ਦੇਖੋ ਮਸ਼ੀਨਾਂ ਦੇ ਵਿੱਚ ਪੈਰ ਰੱਖ ਦਈਦਾ ਇਹਨਾਂ ਦੇ ਤੇ ਇਹਦੇ ਨਾਲ ਮਸਾਜ ਹੋ ਜਾਂਦੀ ਆ। ਤੇ ਇਹ ਜਿਹੜਾ ਬਾਜ਼ਾਰ ਏ ਇਹ ਸਾਰਾ ਹੋਟਲ ਏ, ਸਾਰੇ ਬਾਜ਼ਾਰ 'ਚ ਹੋਟਲ ਨੇ। ਤੁਸੀਂ ਵੇਖ ਸਕਦੇ ਹੋ ਵੀ ਹੋਟਲਾਂ ਦੇ ਨਾਲ ਭਰਿਆ ਹੋਇਆ ਇਹ ਬਾਜ਼ਾਰ ਸਾਰਾ, ਤੇ ਹਲਵਾਈ ਦੀਆਂ ਦੁਕਾਨਾਂ, ਪਕੌੜੇ, ਜਲੇਬੀਆਂ, ਦੂਜਾ ਤੀਜਾ। ਮੇਰੇ ਖਿਆਲ ਨਾਲ ਮੈਂ ਸੋਚਦਾ ਵੀ ਇਹਨਾਂ ਨੂੰ ਪਤਾ ਵੀ ਪੰਜਾਬੀ ਕੀ ਖਾਂਦੇ ਆ, ਤੇ ਇਹਨਾਂ ਨੇ ਉਹ ਚੀਜ਼ਾਂ ਹੀ ਜਿਹੜੀਆਂ ਰੱਖੀਆਂ ਜੋ ਪੰਜਾਬੀ ਖਾਂਦੇ ਆ। ਇਹਨਾਂ ਨੂੰ ਪਤਾ ਵਾ ਵੀ ਕਿਹੜੀ ਚੀਜ਼ ਪੰਜਾਬੀ ਖਾਂਦੇ। ਤੇ ਰੇਟ ਤੁਸੀਂ ਵੇਖੋਗੇ ਇੱਥੋਂ ਆਪਣੇ ਪੰਜਾਬ ਦੇ ਨਾਲੋਂ ਦੁੱਗਣਾ ਤਿੱਗਣਾ ਰੇਟ ਹੈ ਇਹਨਾਂ ਦਾ। ਡੋਸਾ ਵੀ 2-2 250-250 ਰੁਪਏ ਦਾ ਡੋਸਾ ਵਾ। ਜਲੇਬੀਆਂ 50 ਰੁਪਈਆਂ ਦੇ ਪੀਸ ਦੇ ਹਿਸਾਬ ਨਾਲ 8 ਪੀਸ ਮਿਲਦੇ ਜੇ, ਇਹ ਵੀ ਤੁਹਾਨੂੰ ਮੈਂ ਦੱਸ ਦਵਾਂ। ਆਹ ਵੇਖੋ ਰੋਟੀਆਂ ਲੱਗਣ ਡੀਆਂ ਤੰਦੂਰ ਦੇ ਉੱਤੇ। ਆਹ ਰੈਸਟੋਰੈਂਟ ਇਹ ਵੀ ਸਾਰਾ ਫੁੱਲ ਹੋਇਆ ਜੇ ਵੇਖੋ ਤਕਰੀਬਨ। ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆ ਵੀ ਸੰਗਤਾਂ ਜਿਹੜੀਆਂ ਹੈਗੀਆਂ ਉਹ ਲੰਗਰ ਵੀ ਛਕਦੀਆਂ ਵਾ, ਮੈਂ ਨਹੀਂ ਕਹਿੰਦਾ ਲੰਗਰ ਨਹੀਂ ਛਕਦੀਆਂ, ਪਰ ਜਿਹੜਾ ਵਾ ਉਹ ਲੰਗਰ ਹਾਲ 'ਚ ਲੋਕੀ ਜਿਹੜੇ ਆ ਉਹ ਘੱਟ ਕਿਉਂ ਜਾਂਦੇ ਆ? ਇਹ ਲੋਕ ਲੰਗਰ ਤੋਂ ਲੰਗਰ ਕਿਉਂ ਨਹੀਂ ਛਕਦੇ?
ਲੰਗਰ ਹਾਲ ਵੀ ਵੈਸੇ ਫੁੱਲ ਹੁੰਦਾ ਵੇ, ਇਹ ਨਹੀਂ ਗੱਲ ਵੀ ਲੰਗਰ ਹਾਲ ਨਹੀਂ ਫੁੱਲ, ਲੰਗਰ ਹਾਲ ਵੀ ਫੁੱਲ ਨੇ। ਪਰ ਇੱਥੇ ਵੀ ਹਰ ਦੁਕਾਨ ਤੇ ਤੁਸੀਂ ਵੇਖ ਸਕਦੇ ਹੋ, ਆਖੋ ਭੀੜਾਂ ਲੱਗੀਆਂ ਨੇ ਖਾਣ ਪੀਣ ਵਾਲੀ ਦੁਕਾਨਾਂ ਦੇ ਉੱਤੇ। ਜਲੇਬੀਆਂ, ਗੁਲਾਬ ਜਾਮਨੂ ਗਰਮ, ਬ੍ਰੈਡ ਪੀਸ, ਸਪਰਿੰਗ ਰੋਲ। ਹੁਣ ਸਪਰਿੰਗ ਰੋਲ ਅਸੀਂ ਇਹਨੂੰ ਪੁੱਛਿਆ ਵੀ ਸਪਰਿੰਗ ਰੋਲ ਕਿੰਨੇ ਦਾ, ਤੇ ਸਾਨੂੰ ਉਹ ਕਹਿੰਦਾ 150 ਰੁਪਏ ਦੇ ਦੋ, ਮਤਲਬ ਕਿ 75 ਰੁਪਏ ਦਾ ਇੱਕ ਸਪਰਿੰਗ ਰੋਲ ਜਿਹੜਾ ਉਹ ਹੈਗਾ ਉਹ ਇਹ ਦੇ ਰਹੇ ਨੇ। ਤੁਸੀਂ ਵੇਖੋ ਸੰਗਤ ਕਿੰਨੀ ਆ ਬਾਜ਼ਾਰ ਦੇ ਵਿੱਚ, ਤੇ ਇੰਨੀ ਸੰਗਤ ਆ ਤੇ ਮੋਢੇ ਨਾਲ ਮੋਢਾ ਵੱਜਣ ਡਿਆ ਵਾ। ਵੇਖੋ ਇੱਥੇ ਦੁਕਾਨਾਂ ਵੀ ਹੈਗੀਆਂ ਸਾਰੀਆਂ, ਜਿੱਥੋਂ ਸਮਾਨ ਸਾਰਾ ਕੁਝ ਮਿਲਦਾ ਆਪਾਂ ਨੂੰ। ਠੀਕ ਆ, ਬਾਜ਼ਾਰ ਜਿਹੜਾ ਵਾ ਉਹ ਸਾਰਾ ਫੁੱਲ ਹੋਇਆ ਪਿਆ। ਵੇਖੋ ਹਰ ਦੁਕਾਨ ਦੇ ਉੱਤੇ ਰਸ਼ ਵਾ ਸੰਗਤ ਦਾ, ਰੈਸਟੋਰੈਂਟ ਆ, ਤੁਸੀਂ ਵੇਖ ਸਕਦੇ ਹੋ। ਮੈਂ ਤੁਹਾਨੂੰ ਦੱਸਾਂ ਕਿਹੜੀ ਦੁਕਾਨ ਆ ਜਿੱਥੇ ਸੰਗਤ ਨਹੀਂ ਬੈਠੀ। ਵੇਖੋ ਤੁਸੀਂ ਵੇਖ ਸਕਦੇ ਹੋ ਸਭ ਦੁਕਾਨਾਂ ਫੁੱਲ ਨੇ, ਛਕ ਰਹੇ ਨੇ ਲੋਕ। ਆਹ ਦੇਖ ਲਓ ਤੁਹਾਡੇ ਸਾਹਮਣੇ ਨੇ ਬਾਹਰ ਦਾ ਵਿਊ ਹੈ, ਡੋਸਾ ਵਾ। ਤੁਹਾਨੂੰ ਮੈਂ ਸਾਰੇ ਬਾਜ਼ਾਰ ਦਾ ਜਿਹੜਾ ਵਾ ਉਹ ਵਿਊ ਦਿਖਾ ਰਿਹਾ ਵਾਂ ਵੀ ਇਹ ਬਾਜ਼ਾਰ ਦੇ ਵਿੱਚ ਜਿਹੜਾ ਉਹ ਸੰਗਤਾਂ ਦਾ ਠਾਠਾਂ ਮਾਰਦਾ ਇਕੱਠ ਬਾਜ਼ਾਰ ਦੇ ਵਿੱਚ। ਵੇਖੋ ਦੁੱਧ ਜਿਹੜਾ ਵਾ ਉਹ ਗਰਮ ਗਰਮ ਦੁੱਧ ਜਿਹੜਾ ਕੜਿਆ ਦੁੱਧ ਪੈਕ ਹੋ ਰਿਹਾ, ਨਾਲ ਜਲੇਬੀਆਂ ਨਿਕਲ ਰਹੀਆਂ ਨੇ। ਤੁਸੀਂ ਵੇਖ ਸਕਦੇ ਹੋ ਰਾਤ ਦੇ 8 ਵਜੇ ਨੇ ਟਾਈਮ ਨੇ। ਇਹ gobind dham ਆ, gobind dham ਤੇ ਹਾਂ। ਸਵੇਰੇ ਅਸੀਂ ਚਾਲੇ ਪਾਉਣੇ ਨੇ ਹੇਮਕੁੰਟ ਸਾਹਿਬ ਵੱਲ ਨੂੰ, ਜੋ ਕਿ 6-7 ਕਿਲੋਮੀਟਰ ਦਾ ਜਿਹੜਾ ਪੈਂਡਾ ਹੈਗਾ, ਪਹਾੜੀ ਪੈਂਡਾ ਵਾ। ਅਸੀਂ ਸਵੇਰੇ 5 ਵਜੇ ਨਿਕਲਣਾ ਤੇ ਵਾਹਿਗੁਰੂ ਮਿਹਰ ਕਰੇ ਸਭ ਕੁਝ ਠੀਕ ਰਵੇ ਤੇ ਮੈਂ ਤੁਹਾਨੂੰ ਉਸ ਰਸਤੇ ਦੇ ਵੀ ਸਾਰੇ ਦੇ ਦਰਸ਼ਨ ਕਰਾਵਾਂ ਜਿੱਥੇ ਜਿੱਥੇ ਪੋਸੀਬਲ ਹੋਇਆ ਮੇਰੇ ਕੋਲ ਹੋ ਸਕਿਆ, ਕਿਉਂਕਿ vlog ਬਣਾਉਣਾ, ਵੇਖੋ ਸੰਗਤਾਂ ਇੱਥੇ ਵੀ ਬਹੁਤ ਬੈਠੀਆਂ ਨੇ। Vlog ਬਣਾਉਣਾ ਜਿਹੜਾ ਵਾ ਉਹ ਕਾਫੀ ਡਿਫੀਕਲਟ ਹੁੰਦਾ ਜਦੋਂ ਬੰਦੇ ਦੇ ਮੋਢਿਆਂ ਦੇ ਉੱਤੇ ਬੈਗ ਹੋਵੇ, ਹੱਥ ਦੇ ਵਿੱਚ ਡਾਂਗਾ ਹੋਣ ਤੇ ਫੋਨ ਫੜ ਕੇ ਜਾਂ ਕੈਮਰਾ ਫੜ ਕੇ vlog ਬਣਾਉਣਾ ਬਹੁਤ ਔਖਾ ਵਾ। ਇਸ ਕਰਕੇ ਮੈਂ ਕੋਸ਼ਿਸ਼ ਕਰਦਾ ਹੁੰਨਾ ਵੀ ਨਾਲ ਮੇਰੇ ਇੱਕ ਸਿੰਘ ਹੈਗਾ, ਸ਼ਬਦਪ੍ਰੀਤ ਸਿੰਘ, ਉਹਦੀ ਹੈਲਪ ਲੈ ਕੇ ਮੈਂ ਥੋੜ੍ਹੀ ਜਿਹੀ ਫਿਰ ਵਲੌਗ ਬਣਾਉਣਾ ਤੇ ਉਹਦੀ ਹੈਲਪ ਦੇ ਨਾਲ ਫਿਰ ਵਧੀਆ ਹੁੰਦਾ। ਤੁਸੀਂ ਵੇਖੋ, ਆਹ ਵੇਖੋ, ਆਹ ਬ੍ਰੇਕਫਾਸਟ ਲਿਖਿਆ ਉੱਤੇ, ਸਾਰੇ ਫੁੱਲ ਜੇ ਸ਼ੀਸ਼ਿਆਂ ਦੇ ਅੰਦਰ ਬੈਠੇ ਆ ਰੈਸਟੋਰੈਂਟ ਦੇ ਵਿੱਚ, ਸਭ ਜਿਹੜੇ ਆ ਉਹ ਫੁੱਲ ਨੇ, ਲੋਕ ਛਕ ਰਹੇ ਨੇ। ਤੇ ਵੀਰ ਜੀ ਤੁਸੀਂ ਵੇਖੋ, ਤਕਰੀਬਨ 8, 8:15 ਦਾ ਸਮਾਂ ਹੈ। ਆ ਵੀ ਦੇਖੋ, ਜਿਹੜੀਆਂ ਥੋੜ੍ਹੀਆਂ ਜਿਹੀਆਂ ਲੋ ਲੈਵਲ ਦੁਕਾਨਾਂ ਨੇ ਇੱਥੇ, ਉਹ ਵੀ ਫੁੱਲ ਨੇ, ਤੁਸੀਂ ਵੇਖ ਸਕਦੇ ਹੋ। ਤੇ ਮੈਂ ਤਕਰੀਬਨ ਸਾਰਾ ਬਾਜ਼ਾਰ ਹੀ, ਜਿਹੜਾ ਗੋਬਿੰਦ ਧਾਮ ਵਾਲਾ ਬਾਜ਼ਾਰ ਆ ਸਾਰਾ, ਉਹ ਮੈਂ ਸਾਰਾ ਕਵਰ ਕਰ ਰਿਹਾ। ਆਹ ਵੇਖੋ, ਛੱਲੀਆਂ ਦੀ ਰੇਹੜੀ ਲੱਗੀ ਹੈ, ਛੱਲੀਆਂ ਭੁੱਜਣ ਡਈਆਂ ਨੇ ਤੇ ਲੋਕ ਛੱਲੀਆਂ ਵੀ ਛਕ ਰਹੇ ਨੇ। ਵੀਰ ਜੀ, ਕਿੰਨੇ ਦੀ ਛੱਲੀ ਇੱਕ? ਕਿੰਨੇ ਦੀ?
60, 60 ਰੁਪਏ।
60 ਰੁਪਏ ਕੀ? 60, 60 ਰੁਪੀਸ। ਹਾਂਜੀ, 60 ਰੁਪਈਆਂ ਦੀ ਛੱਲੀ ਇੱਕ ਦੇਣ ਡੇ ਜੀ। ਜਿਹੜੀਆਂ ਛੱਲੀਆਂ ਬਾਜ਼ਾਰ ਸਾਡੇ ਪੰਜਾਬ ਦੇ ਵਿੱਚ 10 ਰੁਪਏ ਕਿਲੋ, 15 ਰੁਪਏ ਕਿਲੋ ਛੱਲੀਆਂ ਮਿਲਦੀਆਂ, ਉਹ ਛੱਲੀਆਂ ਇੱਥੇ ਇੱਕ 60 ਰੁਪਏ ਦੀ ਛੱਲੀ ਜਿਹੜੀ ਆ ਉਹ ਮਿਲ ਰਹੀ ਜੀ। ਤੇ ਤੁਹਾਨੂੰ ਮੈਂ ਪਹਿਲਾਂ ਵੀ ਦੱਸ ਚੁੱਕਿਆ ਵਾਂ ਵੀ ਰੇਟ ਇੱਥੇ ਬਹੁਤ ਜ਼ਿਆਦਾ ਵਾ, ਹਰ ਚੀਜ਼ ਦਾ ਰੇਟ ਡਬਲ ਵਾ। ਚਲੋ, ਮੈਂ ਸਮਝਦਾ ਵੀ ਇੱਥੇ ਸਮਾਨ ਸਾਰਾ ਲੈ ਕੇ ਆਉਣਾ ਇਹ ਵੀ ਮਾਇਨੇ ਰੱਖਦਾ, ਉਹਨਾਂ ਦਾ ਕਿਰਾਇਆ ਵੀ ਪੈਂਦਾ ਤੇ ਸਮਾਨ ਇੱਥੇ ਲਿਆਉਣਾ ਵੀ ਕੋਈ ਮਾਮੂਲੀ ਗੱਲ ਨਹੀਂ ਆ, ਉਹ ਵੀ ਬੜਾ ਔਖਾ ਵਾ। ਖੱਚਰਾਂ ਦੇ ਉੱਤੇ ਸਮਾਨ ਲੈ ਕੇ ਆਉਂਦੇ ਆ ਸਾਰਾ ਉਹ ਆਪਣਾ। ਤੇ ਆਹ ਵੇਖੋ, ਪੰਜਾਬੀ ਆਪਣੇ ਸਾਰੇ ਬੈਠੇ ਆ, ਗੁਰੂ ਸਾਹਿਬ ਦੀ ਸੰਗਤਾਂ ਜਿਹੜਾ ਵਾ ਉਹ ਰੈਸਟੋਰੈਂਟ ਦੇ ਵਿੱਚ ਛਕ ਰਹੀਆਂ ਨੇ ਲੰਗਰ। ਤੇ ਕੋਈ ਵੀ ਇੱਕ ਸਿੰਗਲ ਵੀ ਜਿਹੜਾ ਉਹ ਰੈਸਟੋਰੈਂਟ ਜਾਂ ਢਾਬਾ ਜਾਂ ਦੁਕਾਨ ਕੋਈ ਵੀ ਫ੍ਰੀ ਨਹੀਂ ਹੈਗੀ, ਚਾਹੇ ਉਹ ਗੋਲ ਗੱਪਿਆਂ ਵਾਲੀ ਹੋਵੇ, ਚਾਹੇ ਉਹ ਨੂਡਲਸ ਵਾਲੀ ਹੋਵੇ, ਚਾਹੇ ਉਹ ਕੋਈ ਰੈਸਟੋਰੈਂਟ ਹੋਵੇ, ਚਾਹੇ ਉਹ ਕੋਈ ਢਾਬਾ ਹੋਵੇ, ਚਾਹੇ ਉਹ ਜਲੇਬੀਆਂ ਦੁੱਧ ਵਾਲੀ ਦੁਕਾਨ ਹੋਵੇ, ਛੱਲੀਆਂ ਹੋਣ, ਕੋਈ ਵੀ ਦੁਕਾਨ ਫ੍ਰੀ ਨਹੀਂ ਹੈਗੀ। ਹਰ ਇੱਕ ਦੁਕਾਨ ਦੇ ਉੱਤੇ ਜਿਹੜਾ ਵਾ ਉਹ ਸੰਗਤਾਂ ਬੈਠੀਆਂ ਹੋਈਆਂ ਨੇ।
ਤੋ ਤੁਹਾਨੂੰ ਮੈਂ ਸਾਰੇ ਬਾਜ਼ਾਰ ਦੇ ਦਰਸ਼ਨ ਕਰਵਾ ਰਹੇ, ਸਾਰੇ ਬਾਜ਼ਾਰ ਦਾ ਜਿਹੜਾ ਵਾ ਉਹ ਤੁਹਾਨੂੰ ਮੈਂ ਦ੍ਰਿਸ਼ ਵਿਖਾ ਰਿਹਾ ਹਾਂ। ਦਰਸ਼ਨ ਤੇ ਗੁਰੂ ਸਾਹਿਬ ਦੇ ਹੁੰਦੇ ਨੇ। ਤੇ ਮੈਂ ਤੁਹਾਨੂੰ ਅੱਗੇ ਪਹਿਲਾਂ ਵੀ ਗੱਲ ਕਹੀ ਆ ਵੀ ਮੈਂ ਨਿਊ ਆ ਤੇ ਮੇਰੇ ਕੋਲੋਂ ਗਲਤੀਆਂ ਵੀ ਜਿਹੜੀਆਂ ਉਹ ਹੋਣਗੀਆਂ ਥੋੜ੍ਹੀਆਂ ਜਿਹੀਆਂ ਮੇਰੇ ਬੋਲਣ ਦੇ ਵਿੱਚ, ਕਿਉਂਕਿ ਮੈਂ ਪਹਿਲੀ ਵਾਰ ਜਿਹੜਾ vlog ਬਣਾ ਰਿਹਾ ਵਾਂ, ਫਸਟ ਟਾਈਮ ਮੈਂ ਇਹ ਕਰ ਰਿਹਾ। ਤੇ vlog ਕੀ ਆਏ ਵੀ ਮਤਲਬ ਕਿ ਤੁਹਾਨੂੰ ਦਰਸ਼ਨ ਕਰਵਾਉਣੇ ਆ ਮੈਂ ਇਸ ਦੇ ਨਾਲ, ਇਸ ਕਾਮਨਾ ਦੇ ਨਾਲ ਵੀ ਹਰ ਕੋਈ ਜਿਹੜਾ ਵਾ ਇਸ ਚੀਜ਼ ਨੂੰ ਜਿਹੜਾ ਵਾ ਉਹ ਵੇਖ ਸਕੇ, ਹਰ ਚੀਜ਼ ਨੂੰ ਜਿਹੜਾ ਵਿਊ ਵੇਖ ਸਕਣ। ਜਿਹੜੇ ਲੋਕੀ ਨਹੀਂ ਵੀ ਜਾ ਸਕਦੇ ਕਿਸੇ ਕਾਰਨ ਦੇ ਕਰਕੇ, ਜਾਂ ਉਹਨਾਂ ਦੀ ਸਿਹਤ ਠੀਕ ਨਹੀਂ ਆ, ਠੀਕ ਹੈ ਨਾ, ਤੇ ਉਹ ਸਾਰੇ ਵੇਖ ਸਕਣ, ਠੀਕ ਹੈ ਨਾ, ਤੇ ਸਾਰਾ ਵਿਊ ਜਿਹੜਾ ਵਾ ਉਹ ਦੇਖ ਸਕਣ। ਅੱਛਾ, ਤੇ ਹੋਰ ਤੁਹਾਨੂੰ ਮੈਂ ਸਾਰਾ ਜਿਹੜਾ ਉਹ ਬਾਜ਼ਾਰ ਦਾ ਵਿਊ ਵਿਖਾਤਾ ਵੀ ਜਿਹੜਾ ਗੁਰਦੁਆਰੇ ਵਾਲਾ ਬਾਜ਼ਾਰ ਹੈ ਗੋਬਿੰਦ ਧਾਮ ਦਾ। ਤੇ ਸਾਰੀਆਂ ਦੁਕਾਨਾਂ ਨੇ। ਆ ਵੇਖੋ ਮਸਾਜ ਆ, ਜਿਹੜੀ ਸੰਗਤਾਂ ਮਸਾਜ ਕਰਵਾ ਰਹੀਆਂ ਨੇ ਪੈਰਾਂ ਨੂੰ। ਮਸ਼ੀਨਾਂ ਨੇ, ਮਸ਼ੀਨਾਂ ਦੇ ਵਿੱਚ ਜਾ ਕੇ ਜਿਹੜਾ ਵਾ ਉਹ ਪੈਰਾਂ ਦੀ ਮਸਾਜ ਹੁੰਦੀ ਆ। ਇੱਥੇ ਮਸਾਜ ਸੈਂਟਰ ਵੀ ਨੇ, ਜਿਨ੍ਹਾਂ ਨੂੰ ਕੋਈ ਪ੍ਰੋਬਲਮ ਹੈ ਵੀ ਜਿਨ੍ਹਾਂ ਦੀਆਂ ਲੱਤਾਂ ਦਰਦ ਕਰਦੀਆਂ, ਖੱਲੀਆਂ ਪਈਆਂ ਲੱਤਾਂ ਨੂੰ, ਇਸ ਕਰਕੇ ਉਹ ਮਸਾਜ ਕਰਵਾ ਰਹੇ ਨੇ। ਤੁਸੀਂ ਵੇਖ ਸਕਦੇ ਹੋ ਇੱਥੇ ਠੰਡ ਆ ਥੋੜ੍ਹੀ। ਜਦੋਂ ਵੀ ਤੁਸੀਂ ਕਿਤੇ ਤੁਹਾਡਾ ਸਬੱਬ ਬਣੇ ਆਉਣ ਦਾ, ਤੇ ਨਾਲ ਇੱਕ ਆਪਣਾ ਪੂਰੀਆਂ ਬਾਹਾਂ ਦੀ ਜੈਕਟ ਜਾਂ ਕੋਟੀ ਜ਼ਰੂਰ ਤੁਸੀਂ ਨਾਲ ਲੈ ਕੇ ਆਉਣੀ। ਹਾਂਜੀ, ਤੇ ਇੱਕ ਗੱਲ ਮੈਂ ਤੁਹਾਡੇ ਨਾਲ ਸਾਂਝੀ ਕਰਨਾ ਚਾਹੁੰਦਾ, ਉਹ ਇਹ ਆ ਵੀ ਤੁਸੀਂ ਜ਼ਰੂਰ ਆਪਣਾ ਨਾਲ ਇਹ ਸਮਾਨ ਲੈ ਕੇ ਆਉਣਾ ਵਾ, ਜੈਕਟ, ਕੋਟੀ ਤੇ ਇੱਕ ਸੂਟ ਆਪਣਾ ਜ਼ਰੂਰ ਨਾਲ ਲੈ ਕੇ ਆਇਓ, ਕਿਉਂਕਿ ਜ਼ਿਆਦਾ ਭਾਰ ਵੀ ਹੋਵੇ ਨਾ ਤੇ ਫਿਰ ਆਪਣੇ ਕੋਲ ਟਰੈਕਿੰਗ ਨਹੀਂ ਹੁੰਦੀ ਮੋਢਿਆਂ ਦੇ ਉੱਤੇ। ਹੁਣ ਮੇਰਾ ਬੈਗ ਬਹੁਤ ਭਾਰਾ ਸੀ ਅੱਜ, ਤੇ ਮੇਰਾ ਜਿਹੜਾ ਵਾ ਉਹ ਪਿੱਠ ਦਰਦ ਕਰਨ ਲੱਗ ਪਈ ਮੇਰੀ। ਫਿਰ ਵਾਹਿਗੁਰੂ ਦੀ ਕਿਰਪਾ ਦੇ ਨਾਲ ਚਲੋ ਵਧੀਆ ਰਿਹਾ, ਤੁਰ ਲਿਆ ਮੈਂ। ਇਸ ਕਰਕੇ ਤੁਹਾਡਾ ਜਿਹੜਾ ਬੈਗ ਵਾ ਨਾ ਉਹ ਹੌਲਾ ਹੋਣਾ ਚਾਹੀਦਾ। ਸਾਡੇ ਦੋ ਬੈਗ ਅਸੀਂ ਨਾਲ ਖੜੇ ਸੀ, ਇੱਕ ਛੋਟਾ ਤੇ ਇੱਕ ਵੱਡਾ। ਛੋਟਾ ਬੈਗ ਆਪਾਂ ਨਾਲ ਲੈਣ ਦਾ ਤੇ ਵੱਡਾ ਬੈਗ ਅਸੀਂ ਗੋਬਿੰਦ ਘਾਟ ਉੱਥੇ ਜਮ੍ਹਾਂ ਕਰਵਾਏ ਅਸੀਂ। ਤੇ ਗੋਬਿੰਦ ਘਾਟ ਅਸੀਂ ਉਹ ਬੈਗ ਜਮ੍ਹਾਂ ਕਰਵਾ ਲਿਆ ਤੇ ਛੋਟਾ ਬੈਗ ਆਪਾਂ ਲੈਣ ਦਾ, ਤੇ ਛੋਟਾ ਬੈਗ ਵੀ ਜ਼ਿਆਦਾ ਭਾਰੀ ਨਹੀਂ ਹੋਣਾ ਚਾਹੀਦਾ, ਉਹ ਵੀ ਹੌਲਾ ਹੋਣਾ ਚਾਹੀਦਾ। ਜ਼ਿਆਦਾ ਬੈਗ ਭਾਰੀ ਹੋਊਗਾ ਤੇ ਆਪਾਂ ਨੂੰ ਪ੍ਰੋਬਲਮ ਹੋਊਗੀ ਇੱਥੇ, ਠੀਕ ਹੈ ਨਾ? ਇਸ ਕਰਕੇ ਤੇ
ਸਫ਼ਰ ਵਾਲੇ ਹਨਾ।
ਤੁਸੀਂ ਵੇਖੋ ਬਾਜ਼ਾਰ ਦਾ ਰਸ਼। ਤੇ ਹੁਣ ਕਾਫੀ 20-25 ਮਿੰਟ ਦੀ ਵੀਡੀਓ ਹੋ ਗਈ, ਮੇਰੇ ਖਿਆਲ ਸੀ 19 ਮਿੰਟ ਦੀ ਵੀਡੀਓ ਹੋ ਗਈ ਆ। ਤੇ ਮੈਂ ਜਾ ਰਿਹਾ ਫਿਰ ਆਪਣੇ ਰੂਮ ਦੇ ਵੱਲ, ਆਪਣੇ ਕਮਰੇ ਦੇ ਵੱਲ। ਤੇ ਤੁਸੀਂ ਵੇਖ ਸਕਦੇ ਹੋ, ਅਸੀਂ ਲੰਗਰ ਹਾਲ ਦੇ ਵਿੱਚ ਜਾ ਕੇ ਲੰਗਰ ਛਕਿਆ ਹੈ, ਬੜਾ ਆਨੰਦ ਆਇਆ। ਤੇ ਫਿਰ ਹਾਂ, ਚਾਹ ਜ਼ਰੂਰ ਅਸੀਂ ਬਾਹਰੋਂ ਪੀਤੀ ਆ ਹੁਣ ਆ ਕੇ, ਕਿਉਂਕਿ ਚਾਹ ਦਾ ਬਹੁਤ ਸ਼ੌਕੀਨ ਆ ਮੈਂ। ਮੈਂ ਤੁਹਾਨੂੰ ਆਪਣੀ ਗੱਲ ਦੱਸਦਾ, ਤੇ ਇਸ ਲਈ ਚਾਹ ਦਾ ਮੈਂ ਸ਼ੌਕੀਨ ਆ। ਤੇ ਅਸੀਂ ਚਾਹ ਜ਼ਰੂਰ ਪੀਤੀ ਬਾਹਰੋਂ ਆ ਕੇ, ਤੇ ਅਸੀਂ ਦੋ ਤਿੰਨ ਜਣਿਆਂ ਨੇ। ਲੰਗਰ ਹਾਲ ਦਾ ਦ੍ਰਿਸ਼ ਵੇਖੋ। ਸਾਰੇ ਬਾਜ਼ਾਰ ਦਾ ਦ੍ਰਿਸ਼ ਵੇਖੋ। ਬਾਜ਼ਾਰ ਦੇ ਵਿੱਚ ਸੰਗਤ ਦਾ ਠਾਠਾ ਮਾਰਦਾ ਇਕੱਠ। ਬਸ ਹੁਣ ਮੈਂ ਜਾ ਰਿਹਾ ਵਾਂ, ਜਾ ਕੇ ਤੇ ਕਮਰੇ ਦੇ ਵਿੱਚ ਸਟੇ ਕਰਨਾ। ਕਮਰੇ ਦੇ ਵਿੱਚ ਜਾ ਕੇ ਤੇ ਹੁਣ ਆਪਣੀ ਨੀਂਦ ਪੂਰੀ ਕਰਨੀ ਆ। ਨੀਂਦ ਪੂਰੀ ਕਰਕੇ ਫਿਰ ਸਵੇਰੇ ਸਵਖਤੇ ਚੱਲਣਾ, 5 ਵਜੇ ਦੇ ਨਾਲ ਜਿਹੜਾ ਉੱਠ ਕੇ ਤੇ ਨਹਾ ਧੋ ਕੇ ਇਸ਼ਨਾਨ ਕਰਕੇ ਫਿਰ ਚਾਲੇ ਪਾਣੇ ਗੁਰਦੁਆਰਾ ਸਾਹਿਬ ਨੂੰ, ਹੇਮਕੁੰਟ ਸਾਹਿਬ ਨੂੰ। ਤੇ ਗੁਰੂ ਸਾਹਿਬ ਮਿਹਰ ਕਰੇ, ਕੱਲ ਵੀ ਮੈਂ ਇਸੇ ਤਰ੍ਹਾਂ ਹੀ ਤੁਹਾਨੂੰ ਦਰਸ਼ਨ ਕਰਾਵਾਂ। ਬਹੁਤ ਬਹੁਤ ਧੰਨਵਾਦ ਤੁਹਾਡਾ। ਚੈਨਲ ਨੂੰ ਸਬਸਕ੍ਰਾਈਬ ਕਰਨਾ, ਠੀਕ ਹੈ ਨਾ, ਤੇ ਵੀਡੀਓ ਨੂੰ, ਸ਼ੋਰਟਸ ਨੂੰ ਲਾਈਕ ਕਰਨਾ।
ਤੇ ਆ ਮੈਂ ਫਿਰ ਗੁਰਦੁਆਰੇ ਦੇ ਵਿੱਚ ਐਂਟਰ ਹੋ ਗਿਆ। ਬਹੁਤ ਬਹੁਤ ਧੰਨਵਾਦ ਤੁਹਾਡਾ ਵੀਡੀਓ ਵੇਖਣ ਦਾ। ਬਾਕੀ ਆਪਾਂ ਜਾ ਕੇ ਸਵੇਰੇ ਫਿਰ ਮਿਲਾਂਗੇ। ਸਾਰੇ ਰਸਤੇ ਦੇ ਵਿੱਚ ਤੁਹਾਨੂੰ ਦਰਸ਼ਨ ਕਰਾਉਂਗਾ ਮੈਂ ਫਿਰ, ਜਿੱਥੇ ਜਿੱਥੇ ਪੋਸੀਬਲ ਹੋਇਆ। ਤੁਸੀਂ ਮੇਰੇ ਨਾਲ ਬਣੇ ਰਹੋ ਤੇ ਵਾਹਿਗੁਰੂ ਮਿਹਰ ਕਰੇ ਸਾਡੇ ਸਾਰਿਆਂ ਦੇ ਉੱਤੇ, ਜਿਹੜੇ ਇੱਥੇ ਸੰਗਤਾਂ ਆਈਆਂ ਨੇ ਉਹਨਾਂ ਦੇ ਵੀ, ਤੇ ਜਿਹੜੇ ਤੁਸੀਂ ਘਰ ਬਹਿ ਕੇ ਵੀਡੀਓ ਵੇਖੋਗੇ ਉਹਨਾਂ ਦੇ ਵੀ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੋ ਜਾਂਦਾ।